ਸਾਲ ਉੱਨੀ ਸੌ ਬਾਨਵੇਂ ਦੇ ਫਰਜ਼ੀ ਐਨਕਾਊਂਟਰ ਦੇ ਕੇਸ 'ਚ ਸਜ਼ਾ ਦਾ ਐਲਾਨ। ਮੁਹਾਲੀ ਦੀ ਸੀਬੀਆਈ ਅਦਾਲਤ ਨੇ ਦੋਸ਼ੀਆਂ ਨੂੰ ਸੁਣਾਈ ਉਮਰ ਕੈਦ ਦੀ ਸਜ਼ਾ। ਕੋਰਟ ਨੇ ਤਤਕਾਲੀ ਥਾਣੇਦਾਰ ਪੁਰਸ਼ੋਤਮ ਸਿੰਘ ਤੇ ਐਸਆਈ ਗੁਰਪਿੰਦਰ ਸਿੰਘ ਨੂੰ ਦਿੱਤਾ ਸੀ ਦੋਸ਼ੀ ਕਰਾਰ। ਪੰਜਾਬੀ ਗਾਇਕ ਪ੍ਰੇਮ ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ। ਅੰਮ੍ਰਿਤਸਰ ਦੇ ਪਿੰਡ ਦੋਲੋ ਨੰਗਲ ਵਾਲੇ ਘਰ ਬਾਹਰ ਫਾਇਰਿੰਗ ਕਰਕੇ ਫਰਾਰ ਹੋਏ ਮੁਲਜ਼ਮ। ਗੈਂਗਸਟਰ ਗੁਰਜੰਟ ਜੰਟਾ ਨੇ ਪੋਸਟ ਪਾ ਕੇ ਲਈ ਜ਼ਿੰਮੇਵਾਰੀ। ਲਾਅ ਐਂਡ ਆਰਡਰ ਤੇ ਸੀਐਮ ਮਾਨ ਨੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਨਾਲ ਕੀਤੀ ਮੀਟਿੰਗ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਲਈ ਫੀਡਬੈਕ। ਸੀਐਮ ਵੱਲੋਂ ਗੈਂਗਸਟਰਾਂ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੇ ਨਿਰਦੇਸ਼। ਪੁਲਿਸ ਥਾਣਿਆਂ ਤੇ ਹੋ ਰਹੇ ਧਮਾਕਿਆਂ ਤੇ ਡੀਜੀਪੀ ਦਾ ਚੈਲੰਜ। ਬੋਲੇ, ਰਾਤ ਦੇ ਹਨੇਰੇ 'ਚ ਕੋਈ ਚੀਜ਼ ਸੁੱਟਣਾ ਬੁਜ਼ਦਿਲੀ ਦਾ ਕੰਮ, ਜੇ ਹਿੰਮਤ ਹੈ ਤਾਂ ਸਾਹਮਣੇ ਆਵੋ। ਕਾਂਗਰਸ ਦੇ ਸਾਬਕਾ ਐਮਐਲਏ ਕੁਲਬੀਰ ਜ਼ੀਰਾ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ। ਕਿਹਾ, ਬਦਮਾਸ਼ਾਂ ਨੇ ਪਿੱਛਾ ਕਰਕੇ ਕਾਰ ਤੇ ਚਲਾਈਆਂ ਗੋਲੀਆਂ। ਤਾਂ ਐਸਪੀ ਬੋਲੇ, ਫਾਇਰਿੰਗ ਦੇ ਨਹੀਂ ਮਿਲੇ ਸਬੂਤ। ਸੱਤ ਮੈਂਬਰੀ ਕਮੇਟੀ ਵੱਲੋਂ ਬਲਵਿੰਦਰ ਸਿੰਘ ਭੂੰਦੜ ਨੂੰ ਮੀਟਿੰਗ ਲਈ ਸੱਦਾ। ਧਾਮੀ ਬੋਲੇ, ਗਿਆਰਾਂ ਫਰਵਰੀ ਨੂੰ ਭੂੰਦੜ ਨਾਲ ਭਰਤੀ ਮੁਹਿੰਮ ਤੇ ਕਰਾਂਗੇ ਚਰਚਾ। ਨਾਲ ਹੀ ਸਭ ਨੂੰ ਨਾਰਾਜ਼ਗੀ ਛੱਡ ਕੇ ਇਕੱਠੇ ਹੋਣ ਦੀ ਦਿੱਤੀ ਨਸੀਹਤ। ਗੁਰਪ੍ਰਤਾਪ ਸਿੰਘ ਵਡਾਲਾ ਨੇ ਅਕਾਲੀ ਦਲ 'ਚ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਨ ਦੀ ਕੀਤੀ ਮੰਗ। ਕਿਹਾ, ਮੌਜੂਦਾ ਮੈਂਬਰਸ਼ਿਪ ਡਰਾਈਵ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਸਿੱਧੀ ਉਲੰਘਣਾ। ਹੁਣ ਤੱਕ ਹੋਈ ਭਰਤੀ ਨੂੰ ਲੋਕਾਂ ਦੀ ਮਾਨਤਾ ਨਹੀਂ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਫਰਜ਼ੀ ਐਨਕਾਊਂਟਰ ਹੁੰਦਾ ਉੱਨੀ ਸੌ ਬਾਨਵੇਂ ਦੇ ਵਿੱਚ, ਜਿਸ ਦੇ ਵਿੱਚ ਅੱਜ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਉੱਨੀ ਸੌ ਬਾਨਵੇਂ ਦੇ ਵਿੱਚ ਐਨਕਾਊਂਟਰ ਹੋਇਆ ਤੇ ਇਸ ਦੇ ਵਿੱਚ ਦੋ ਪੁਲਿਸ ਵਾਲਿਆਂ ਨੂੰ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਅਦਾਲਤ ਦੇ ਵੱਲੋਂ ਤਤਕਾਲੀ ਥਾਣੇਦਾਰ ਪੁਰਸ਼ੋਤਮ ਸਿੰਘ ਤੇ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਬੱਤੀ ਸਾਲ ਬਾਅਦ ਪੀੜਤ ਪਰਿਵਾਰਾਂ ਨੂੰ ਇਨਸਾਫ ਮਿਲਿਆ, ਜ਼ਖਮਾਂ ਤੇ ਮਰਹਮ ਲੱਗੀ ਹੈ। ਲਖਵਿੰਦਰ ਲੱਖਾ ਅਤੇ ਫੌਜੀ ਬਲਦੇਵ ਸਿੰਘ ਦੇ ਕਤਲ ਅਤੇ ਸਾਜ਼ਿਸ਼ ਦੇ ਇਲਜ਼ਾਮ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ। ਫੌਜੀ ਬਲਦੇਵ ਸਿੰਘ ਦਾ ਜਿਸ ਵੇਲੇ ਕਤਲ ਹੋਇਆ ਉਹ ਛੁੱਟੀ ਆਇਆ ਹੋਇਆ ਸੀ, ਜਦਕਿ ਲਖਵਿੰਦਰ ਸਿੰਘ ਖੇਤੀ ਕਰਦਾ ਸੀ। ਤਾਂ ਪੰਜਾਬ ਦੇ ਵਿੱਚ ਫਰਜ਼ੀ ਐਨਕਾਊਂਟਰ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਅੱਤਵਾਦੀ ਕਹਿ ਕੇ ਇੱਕ ਨਾਬਾਲਗ ਅਤੇ ਫੌਜੀ ਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਚਾਰਜ ਸ਼ੀਟ ਹੁੰਦੀ ਹੈ ਤੇ ਬੱਤੀ ਸਾਲ ਬਾਅਦ ਅੱਜ ਇਨਸਾਫ ਮਿਲਿਆ। ਉਸ ਵੇਲੇ ਦੇ ਜੋ ਪੁਲਿਸ ਅਧਿਕਾਰੀ ਸੀ ਜਿਨ੍ਹਾਂ ਤੇ ਇਲਜ਼ਾਮ ਲੱਗੇ, ਜਿਸ ਦੇ ਵਿੱਚ ਤਤਕਾਲੀ ਸਬ ਇੰਸਪੈਕਟਰ ਗੁਰਭਿੰਦਰ ਸਿੰਘ ਤੇ ਉਸ ਵੇਲੇ ਥਾਣੇਦਾਰ ਸੀ ਪੁਰਸ਼ੋਤਮ ਸਿੰਘ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਕਤਲ ਅਤੇ ਸਾਜ਼ਿਸ਼ ਦੇ ਇਲਜ਼ਾਮ ਤਹਿਤ ਦੋਸ਼ੀ ਕਰਾਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ inspector Chaman Lal, D S P S S Sidhu ਨੂੰ ਬਰੀ ਕਰ ਦਿੱਤਾ ਗਿਆ ਹੈ ਅਤੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਉਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸ਼ਾਮਲ ਨੇ। ਹਾਲਾਂਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਬਰੀ ਕੀਤਾ ਗਿਆ ਉਸ ਦੇ ਖਿਲਾਫ ਵੀ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ। ਉੱਨੀ ਸੌ ਬਾਨਵੇਂ ਦੇ ਵਿੱਚ ਐਨਕਾਊਂਟਰ ਹੁੰਦਾ ਹੈ ਜਿਸ ਦੇ ਵਿੱਚ ਦੋ ਪੁਲਿਸ ਵਾਲਿਆਂ ਨੂੰ ਸਜ਼ਾ ਦਿੱਤੀ ਗਈ ਹੈ। ਦਰਅਸਲ ਇਹ ਫੇਕ ਐਨਕਾਊਂਟਰ ਸੀ, ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਸੀ। ਦੱਸ ਦਈਏ ਕਿ ਅੱਸੀਵਿਆਂ ਤੋਂ ਲੈ ਕੇ ਨੱਬੇ ਪਚਾਨਵੇਂ ਤੱਕ ਪੰਜਾਬ ਦੇ ਵਿੱਚ ਕਾਲੇ ਦੌਰ ਵਜੋਂ ਜਾਣਿਆ ਜਾਂਦਾ ਹੈ ਤੇ ਬਹੁਤ ਸਾਰੇ ਫੇਕ ਐਨਕਾਊਂਟਰ ਹੋਏ, ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਇੱਕ ਹੋਰ ਫਰਜ਼ੀ ਐਨਕਾਊਂਟਰ ਦੇ ਵਿੱਚ ਅੱਜ ਸਜ਼ਾ ਦਾ ਐਲਾਨ ਕੀਤਾ ਗਿਆ। ਉੱਨੀ ਸੌ ਬਾਨਵੇਂ ਐਨਕਾਊਂਟਰ ਕੇਸ ਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਹੋਈ ਹੈ। ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਇਹ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਉਸ ਵੇਲੇ ਦੇ ਥਾਣੇਦਾਰ ਪੁਰਸ਼ੋਤਮ ਸਿੰਘ ਤੇ ਸਬ ਇੰਸਪੈਕਟਰ ਗੁਰਭਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਸੀ, ਜਿਨ੍ਹਾਂ ਨੂੰ ਹੁਣ ਉਮਰ ਕੈਦ ਦੀ
ਕਾਊਂਟਰ ਮਾਮਲੇ 'ਚ ਜਿਹੜੇ ਦੋ ਅਕਿਊਜ਼ ਸੀਗੇ ਉਸ ਟਾਈਮ ਦੇ ਪੁਲਿਸ ਵਾਲੇ, ਉਹਨਾਂ ਨੂੰ ਅੱਜ ਸਜ਼ਾ ਸੁਣਾਈ ਗਈ ਹੈ। ਬਲਦੇਵ ਸਿੰਘ ਜੋ ਕਿ ਫੌਜੀ ਸੀ, ਉਹਨਾਂ ਦੀ ਭੈਣ ਇੱਥੇ ਪਹੁੰਚੀ ਹੈ ਤੇ ਜਿਹੜੇ ਐਡਵੋਕੇਟਸ ਨੇ ਉਹ ਵੀ ਸਾਡੇ ਨਾਲ ਨੇ। ਬਲਦੇਵ ਆਰਮੀ ਦੇ ਵਿੱਚ ਸੀਗਾ ਤੇ ਕਿਸ ਤਰ੍ਹਾਂ ਉਹ ਆ ਕੇ ਉਹਦਾ ਫੇਕ ਐਨਕਾਊਂਟਰ ਕੀਤਾ ਗਿਆ, ਉਹਨਾਂ ਦੀ ਭੈਣ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਸ ਤਰ੍ਹਾਂ ਵੇਖਦੇ ਹੋ, ਬਹੁਤ ਲੰਬੀ ਲੜਾਈ ਜਿਹੜੀ ਹੈ ਲੜੀ ਗਈ ਹੈ?
ਮੈਂ ਕੋ ਬਿਆਨ ਨਹੀਂ ਕਰ ਸਕਦੀ।
ਹੂੰ
ਹਾਂ, ਮੇਰੇ ਵੀਰ ਨੂੰ ਕੀਤਾ ਕਿਸ ਤਰ੍ਹਾਂ ਕੋ ਕੋ ਕੇ ਮਾਰਿਆ ਇਹਨਾਂ ਨੇ ਮੇਰੇ ਵੀਰ ਨੂੰ।
ਹੂੰ
ਇਹਨਾਂ ਨੇ ਝੂਠੇ ਮੁਕਾਬਲੇ ਬਣਾ ਲਏ ਜੀ, ਅੱਠ ਦਸ ਦਿਨ ਰੱਖ ਕੇ ਮਾਰ ਕੇ ਆਂਦੇ ਆ ਜੀ। ਇਹਨਾਂ ਨੇ ਮੁਕਾਬਲਾ ਬਣਾ ਲਿਆ, ਵੇਖੋ ਕਿੱਦਾਂ ਬਣਾ ਸਕਦੇ ਆ।
ਹੂੰ ਕਿਉਂਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈ, ਤੁਸੀਂ ਵੀ ਕਾਫੀ ਲੰਬੀ ਸੀਬੀਆਈ ਕੇਸ ਚੱਲਿਆ, ਗਵਾਹੀਆਂ ਹੋਈ, ਚਾਰਜ ਸ਼ੀਟ ਦੇਖੀ ਦਾਖਲ ਹੋਈ, ਤੁਸੀਂ ਹਰ ਗਵਾਹੀ ਦੇ ਵਿੱਚ ਵੀ ਪਹੁੰਚਦੇ ਰਹੇ ਹੋ, ਗੱਲਬਾਤ ਕਰਦੇ ਰਹੇ ਹੋ। ਹੁਣ ਤੁਸੀਂ ਸੰਤੁਸ਼ਟ ਹੋ, ਸੈਟੀਸਫਾਈ ਹੋ?
ਨਹੀਂ ਜੀ, ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ, ਫਿਰ ਮੇਰੇ ਕਲੇਜੇ ਨੂੰ ਠੰਡ ਪਊਗੀ।
ਹੂੰ ਹੂੰ ਠੀਕ ਹੈ। ਤੇ ਬਿਲਕੁਲ ਕਈ ਚੀਜ਼ਾਂ ਨੂੰ ਲੈ ਕੇ ਜਿਹੜੇ ਹੈਗੇ, ਤੁਸੀਂ ਭਰਾ ਹੋ ਸਰ, ਤੁਸੀਂ ਕੌਣ ਹੋ ਇਹਨਾਂ ਦੇ ਹਸਬੰਡ?
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ
ਤੁਸੀਂ ਵੀ ਨਾਲ ਹੀ ਰਹੇ ਹੋ ਮੈਡਮ ਦੇ ਨਾ, ਕਿਸ ਤਰ੍ਹਾਂ ਵੇਖਦੇ ਹੋ ਸਾਰੀ ਚੀਜ਼ਾਂ ਨੂੰ ਲੈ ਕੇ?
ਜਦੋਂ ਘਰ ਚੁੱਕ ਕੇ ਖੜਿਆ ਇੱਦਾਂ ਤੇ ਦਾਦਾ ਕੋਲ ਰੱਖ ਕੇ ਤੇ ਉਹਨਾਂ ਨੂੰ ਜਿੱਦਾਂ ਮੁਕਾਬਲਾ, ਝੂਠਾ ਮੁਕਾਬਲਾ ਬਣਾ ਦਿੱਤਾ ਉਹਨਾਂ ਨੇ।
ਹੂੰ ਹੂੰ ਯਾਨੀ ਕਾਫੀ ਚੀਜ਼ਾਂ ਨੂੰ ਲੈ ਕੇ। ਭਾਜੀ, ਕਿਉਂਕਿ ਤੁਸੀਂ ਵੀ ਸਾਰਾ ਜਿਹੜਾ ਹੈਗਾ ਕੇਸ ਲੜਿਆ ਹੈ, ਜਗਤਾਰ ਜੀ ਵੀ ਨੇ, ਕਿਸ ਤਰ੍ਹਾਂ ਸਾਰੀ ਚੀਜ਼ਾਂ ਨੂੰ ਲੈ ਕੇ ਤੁਸੀਂ ਜਿਹੜੀ ਹੈਗੀ ਲੜਾਈ ਲੜੀ?
ਸਰ ਦੇਖੋ, ਇਹ ਇੱਕ ਬੜਾ ਲੰਬੇ ਸਮਾਂ ਲੱਗ ਗਿਆ, ਤਕਰੀਬਨ ਬੱਤੀ ਸਾਲ ਜੀ, ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ।
ਹੂੰ
ਤੇ ਜੇ ਬੇਸਿਕਲੀ ਇਹਦੇ 'ਚ ਦੇਖਿਆ ਜਾਵੇ ਟੈਕਨੀਕਲੀ ਤੌਰ ਤੇ, ਕਿ ਜਿਹੜਾ ਡਿਲੇ ਆ, ਡਿਲੇ ਨੇ ਬਹੁਤ ਕੁਝ In sense of evidence loss ਹੋ ਗਿਆ।
ਹੂੰ
ਟੋਟਲ ਇਹਦੇ ਸੈਂਤੀ ਵਿਟਨੈਸਸ ਸੀਗੇ ਜੋ ਲਿਸਟਡ ਸੀਗੇ, ਤੇ ਜਿਹੜੇ ਵਿਟਨੈਸਸ ਅਪੀਅਰ ਹੋ ਕੇ ਇਹਨਾਂ ਨੇ ਡਿਪੋਜ਼ ਕੀਤਾ, ਉਹ ਜਸਟ ਉੱਨੀ ਵਿਟਨੈਸਸ ਨੇ ਜੀ।
ਹੂੰ ਹੂੰ ਹੂੰ
ਇੱਕ ਤਾਂ ਉਹ ਚੀਜ਼ ਆ, ਤੇ ਅਕਿਊਜ਼ਡ ਜਦੋਂ ਚਾਰਜ ਸ਼ੀਟ ਹੋਏ ਸੀਗੇ, ਉਹ ਨੌਂ ਅਕਿਊਜ਼ਡ ਹੋਏ ਸੀਗੇ।
ਹੂੰ ਹੂੰ
ਨੌਂ ਦੇ ਕੋ ਪੰਜ ਦੀ ਡੈਥ ਹੋ ਗਈ ਜੀ, ਨੈਚੁਰਲ ਡੈਥ ਹੋ ਗਈ during the course of trial, ਤੇ ਚਾਰ ਬਚੇ।
ਠੀਕ ਹੈ,
ਉਹਨਾਂ ਚੋਂ ਚਾਰਾਂ ਨੇ ਟ੍ਰਾਇਲ ਫੇਸ ਕੀਤਾ ਤੇ ਚਾਰਾਂ ਦੇ ਵਿੱਚੋਂ ਦੋ ਅਕਵਿਟ ਹੋ ਗਏ ਤੇ ਦੋ ਨੂੰ ਸਜ਼ਾ ਹੋਈ ਆ।
ਹੂੰ ਤੇ ਇੱਕ ਬਲਦੇਵ ਸੀਗਾ, ਇੱਕ ਲਖਵਿੰਦਰ ਸਰ।
ਹਾਂ, ਦੋ ਜਣ
ਲਖਵਿੰਦਰ ਲਖਵਿੰਦਰ ਜੀ, ਤੁਸੀਂ ਭਰਾ ਹੋ।
ਹਾਂਜੀ ਭਰਾ,
ਲਖਵਿੰਦਰ ਦੇ ਬ੍ਰਦਰ।
ਇਹ ਜਿੱਦਾਂ ਐਡਵੋਕੇਟ ਸਾਹਿਬ ਦੱਸ ਰਹੇ ਆ, ਕਿਉਂਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਬਹੁਤ ਲੰਬੀ ਲੜਾਈ ਜਿਹੜੀ ਲੜੀ, ਇਹ ਹੋਇਆ ਕੀ ਸੀ, ਥੋੜਾ ਤੁਸੀਂ ਦੱਸੋਗੇ?
ਬੜੀ ਬੜੀ ਲੜਾਈ ਲੜੀ।
ਤੁਹਾਨੂੰ ਯਾਦ ਹੈ ਕੁਝ? ਉੱਨੀ ਸੌ ਬਾਨਵੇਂ ਛੇ ਨੌਵੇਂ ਮਹੀਨੇ ਦੀ ਇਹ ਗੱਲ ਹੈ।
ਨਹੀਂ, ਨੌਵੇਂ ਮਹੀਨੇ ਦੇ
ਹਾਂ, ਹੋਇਆ ਕੀ ਸੀ ਉਸ ਦਿਨ ਲਖਵਿੰਦਰ, ਤੁਸੀਂ ਤੁਹਾਨੂੰ ਕਿੱਦਾਂ ਪਤਾ?
ਘਰੋਂ ਖੜਿਆ ਜੀ ਚੁੱਕ ਕੇ।
ਅੱਛਾ, ਉਸ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਬਈ?
ਹਾਂਜੀ, ਘਰੋਂ ਖੜਿਆ। ਸਾਨੂੰ ਤਾਂ ਅਖਬਾਰ 'ਚ ਹੀ ਪਤਾ ਲੱਗਾ ਜਦੋਂ ਉਹਨਾਂ ਨੇ ਮੁਕਾਬਲਾ ਬਣਾਤਾ।
ਅੱਛਾ, ਉਸ ਤੋਂ ਬਾਅਦ ਤੁਸੀਂ ਫਿਰ ਕੋਰਟ ਗਏ ਫਿਰ ਤੁਸੀਂ?
ਹਾਂਜੀ, ਕੋਰਟ ਜਾਣ ਦਾ ਮੌਕਾ ਇਹਨਾਂ ਨੇ ਪਤਾ ਇਹਨਾਂ ਨੇ ਲਾਸ਼ ਵੀ ਨਹੀਂ ਦਿੱਤੀ ਸਾਨੂੰ ਇਹਨਾਂ ਨੇ।
ਅੱਛਾ, ਕੀ ਕਰਦਾ ਸੀ ਲਖਵਿੰਦਰ?
ਨਾ ਜੀ, ਉਹ ਵਾਹੀ ਖੇਤੀ ਦੇ ਕੰਮ।
ਅੱਛਾ, ਕਰਦੇ ਸੀ। ਐਡਵੋਕੇਟ ਸਾਹਿਬ, ਕਿਉਂਕਿ ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਆਈ ਟ੍ਰਾਇਲ ਦੌਰਾਨ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਫੇਕ ਐਨਕਾਊਂਟਰ ਦੇ ਮਾਮਲੇ ਸਾਹਮਣੇ ਆਏ, ਲੇਕਿਨ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਕਾਫੀ ਇਹਨਾਂ ਨੇ ਜਿਹੜਾ ਇਲਜ਼ਾਮ ਲਾਇਆ, ਕਾਫੀ ਧੱਕਾ ਹੋਇਆ।
ਬਿਲਕੁਲ ਜੀ, ਬਿਲਕੁਲ ਧੱਕਾ ਹੋਇਆ। ਦੇਖੋ, ਉਹਦੇ ਚ ਦੋ ਵਿਕਟਮ ਸੀਗੇ ਜੀ।
ਹੂੰ
ਇੱਕ ਬਲਦੇਵ ਸਿੰਘ ਜੀ, ਜਿਹੜਾ ਇੱਕ ਆਰਮੀ ਆਫੀਸਰ ਸੀਗਾ ਜੀ, ਆਰਮੀ ਦੇ ਵਿੱਚ ਸੀਗਾ।
ਹੂੰ ਹੂੰ ਹੂੰ
ਤੁਸੀਂ ਇੰਡੀਅਨ ਆਰਮੀ ਦੇ ਉਸ ਨੂੰ ਚੱਕ ਕੇ ਬੰਦੇ ਨੂੰ ਮਾਰ ਦਿੱਤਾ। ਤੁਸੀਂ ਇਹ ਵੀ ਨਹੀਂ ਗੌਰ ਕੀਤਾ ਕਿ ਉਹ ਇੰਡੀਅਨ ਨੂੰ ਸਰਵ ਕਰ ਰਿਹਾ ਬੰਦਾ, ਤੇ ਕੌਣ ਲੈ ਕੇ ਕੌਣ ਜਾ ਰਿਹਾ?
ਹੂੰ
ਪੰਜਾਬ ਪੁਲਿਸ ਜੀ, ਉਹ ਵੀ ਇੱਕ ਸਟੇਟ ਪੁਲਿਸ ਹੈ ਜੀ, ਤੇ ਉਹਦੀ ਰਿਸਪੌਂਸਿਬਿਲਟੀ ਬਣਦੀ ਹੈ ਟੂ ਪ੍ਰੋਟੈਕਟ the people.
ਹੂੰ ਬਿਲਕੁਲ।
ਉਹ ਪੀਪਲ ਨੂੰ ਤਾਂ ਕੀ ਪ੍ਰੋਟੈਕਟ ਕਰਦਾ?
ਹੂੰ
ਉਹਦਾ ਫੋਰਸਸ ਦੇ ਬੰਦੇ ਚੱਕ ਕੇ ਉਹਨਾਂ ਨੇ ਮਾਰ।
ਯਾਨੀ ਕਿ ਇਹਦੇ ਵਿੱਚ ਚਾਰ ਬੱਚੇ ਸੀ, ਦੋ ਬਰੀ ਵੀ ਹੋਏ ਹੈ, ਉਹ ਕਿਸ ਬੇਸ ਤੇ ਹੋਏ ਹੈ sir?
ਦੋ ਵਾਰੀ ਉਹ ਬੈਨੀਫਿਟ ਆਫ ਡਾਊਟ ਉਹਨਾਂ ਨੂੰ ਕੋਰਟ ਨੇ ਕੰਸੀਡਰ ਕਰਕੇ ਦਿੱਤਾ ਸੀ।
Okay, benefit of doubt.
ਹਾਂਜੀ,
ਹੁਣ ਇਹਨਾਂ ਨੂੰ ਕੀ ਸਜ਼ਾ ਦਿੱਤੀ ਹੈ, ਕਿਸ ਤਰ੍ਹਾਂ ਜੁਰਮਾਨਾ ਜਿਹੜਾ ਹੈਗਾ ਦਿੱਤਾ ਹੈ?
ਇਹਨਾਂ ਨੂੰ ਤਿੰਨ ਸੌ ਤਿੰਨ ਸੌ ਦੋ ਦੇ ਵਿੱਚ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਆ ਤੇ ਦੋ ਲੱਖ ਰੁਪਏ ਫਾਈਨ ਹੋਇਆ, ਤੇ ਦੋ ਸੌ ਅਠਾਰਾਂ ਦੇ ਵਿੱਚ ਇਹਨੂੰ ਰਿਗਰਸ ਇੰਪ੍ਰਿਜ਼ਨਮੈਂਟ ਹੋਈ ਹੈ ਜੀ, ਉਮਰ ਕੈਦ ਹੋਈ ਹੈ।
ਹੂੰ ਦੋ ਲੱਖ ਯਾਨੀ ਕਿ ਉਮਰ ਕੈਦ, ਉਮਰ ਕੈਦ। ਤਾਂ ਬਹੁਤ ਸਾਰੀ ਚੀਜ਼ਾਂ ਹੈ ਜਿਸ ਨੂੰ ਲੈ ਕੇ ਉੱਨੀ ਸੌ ਬਾਨਵੇਂ ਤੋਂ, ਹਾਲਾਂਕਿ ਇਹ ਪਹਿਲਾ ਕੇਸ ਨਹੀਂ ਹੈ, ਕਈ ਵੀ ਹੈ। ਜਗਤਾਰ ਜੀ ਵੀ ਸਾਡੇ ਨਾਲ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ, ਕਾਫੀ ਲੰਬੀ ਲੜਾਈ ਹੋਈ ਹੈ, ਜਿੱਦਾਂ ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਹੁਣ ਜਾ ਕੇ ਫੈਸਲਾ ਆਣਾ ਕਿਤੇ ਨਾ ਕਿਤੇ ਕਈ ਚੀਜ਼ਾਂ ਨੂੰ ਲੈ।
ਵੇਖੋ, ਜਿਹੜਾ ਡਿਲੇ ਸਟੇਟ ਵੱਲੋਂ ਆਪਣੇ ਜਿਹੜੇ ਦਰਿੰਦੇ ਅਫਸਰਾਂ ਨੂੰ ਬਚਾਉਣ ਲਈ ਡਿਲੇ, ਡਿਲੇ ਤੇ ਡਿਲੇ, ਇਹਨੂੰ ਹਾਈ ਕੋਰਟ ਦੇ ਵਿੱਚ ਸਟੇ ਕਰਾ ਲੈਣਾ, ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਸਟੇ ਕਰਾ ਲੈਣਾ। ਜਿਹੜਾ ਤੁਸੀਂ ਇਹ ਪਰਿਵਾਰ ਦੇ ਵਿੱਚ ਜਸਵੰਤ ਸਿੰਘ ਨੇ, ਜਿਹੜੇ ਬਲਦੇਵ ਸਿੰਘ ਦੇ ਜੀਜਾ ਸੀ, ਇਹਨਾਂ ਦੀ ਦੋ ਹਜ਼ਾਰ ਦੋ ਦੇ ਵਿੱਚ ਜਿਹੜਾ ਇਹਨਾਂ ਦਾ ਚੀਫ ਆ ਪਟਿਆਲਾ ਕੋਰਟ ਦੇ ਵਿੱਚ ਹੋਇਆ, ਤੇ ਜਿਹੜਾ ਇਹਨਾਂ ਦਾ ਕ੍ਰਾਸ ਆ ਦੋ ਹਜ਼ਾਰ ਬਾਈ ਦੇ ਵਿੱਚ ਆਣ ਕੇ ਹੋ ਰਿਹਾ ਵਾ, ਤੇ ਵੀਹ ਸਾਲ ਇਹ ਕੇਸ ਵੱਖ-ਵੱਖ ਅਦਾਲਤਾਂ ਦੇ ਵਿੱਚ ਸਟੇ ਰਹਿੰਦਾ ਵਾ। ਤੇ ਇਹ ਇਹ ਜਿਹੜੇ ਅਕਿਊਜ਼ਡ ਸੀ ਉਸ ਸਮੇਂ ਦੌਰਾਨ ਆਪਣੇ ਉੱਚ ਅਹੁਦਿਆਂ ਦਾ ਫਾਇਦਾ ਉਠਾਉਂਦੇ ਹੋਏ ਤੇ ਬੈਨੀਫਿਟ ਲੈਂਦੇ ਹੋਏ ਮੌਜਾਂ ਮਾਣਦੇ ਰਹੇ ਤੇ ਸਾਰਾ ਜਿਹੜਾ ਵਾ ਨੈਰੇਟਿਵ ਸਿਰਜ ਕੇ ਪਰਿਵਾਰ ਨੂੰ ਡਰਾਉਂਦੇ ਧਮਕਾਉਂਦੇ ਰਹੇ ਤੇ ਉਹਨਾਂ ਨੂੰ ਆਫਰਾਂ ਕਰਦੇ ਰਹੇ, ਪੰਜਾਹ ਪੰਜਾਹ ਲੱਖ ਤੱਕ ਦੀਆਂ ਆਫਰਾਂ ਕਰਦੇ ਰਹੇ। ਤੇ ਇਹ ਸਾਰਾ ਡਿਲੇ ਦਾ ਕਰਕੇ ਹੀ ਜਿਹੜੇ ਕੁਝ ਅਕਿਊਜ਼ ਨੇ ਉਹ ਵਿੱਚੋਂ ਬਰੀ ਹੋਣ ਦੇ ਵਿੱਚ ਕਾਮਯਾਬ ਹੋ ਗਏ ਨੇ। ਪਰ ਆਪਾਂ ਜੋ ਵੀ ਕੋਰਟ ਦੀ ਜੱਜਮੈਂਟ ਆਊਗੀ ਉਹਨੂੰ ਵੇਖ ਕੇ ਅੱਗੋਂ ਅਪੀਲ 'ਚ ਹਾਈ ਕੋਰਟ ਜਾਵਾਂਗੇ ਜਾਵਾਂਗੇ ਜੀ, ਜਾਵਾਂਗੇ।
ਯਾਨੀ ਕਿ ਤੁਸੀਂ ਹਾਈ ਕੋਰਟ ਜਾਓਗੇ। ਤੇ ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਜਿੱਦਾਂ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜਿਹੜੇ ਪਰਿਵਾਰਿਕ ਮੈਂਬਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਰਹੀਆਂ, ਕਿਆ ਕਿਆ ਫੈਕਟਸ ਜਿਹੜੇ ਹੈਗੇ ਉਹਦੇ ਵਿੱਚ ਦੇਖੇ ਗਏ, ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ। ਲੇਕਿਨ ਅੱਜ ਜਿਹੜਾ ਫੈਸਲਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਪਰਿਵਾਰਿਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਤੇ ਹੁਣ ਇਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਫੈਕਟਸ ਜਿਹੜੇ ਹੈਗੇ ਦਿੱਤੇ ਗਏ, ਸਜ਼ਾ ਸੁਣਾਈ ਗਈ ਹੈ, ਉਮਰ ਕੈਦ ਤੇ ਦੋ ਦੋ ਲੱਖ ਜਿਹੜਾ ਜੁਰਮਾਨਾ ਹੈ ਉਹ ਦਿੱਤਾ ਗਿਆ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, News eighteen Punjab.
ਤਾਂ ਬੱਤੀ ਸਾਲ ਬਾਅਦ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਹੈ, ਪੀੜਤ ਪਰਿਵਾਰ ਨੂੰ ਇਨਸਾਫ ਮਿਲਿਆ, ਪਰ ਹਾਲੇ ਵੀ ਪੀੜਤ ਪਰਿਵਾਰ ਦੇ ਹੰਝੂ ਰੁਕਦੇ ਨਹੀਂ। ਤਸਵੀਰਾਂ ਖੁਦ ਬਖੁਦ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਉਸ ਵੇਲੇ ਇੱਕ ਫੌਜੀ ਜਵਾਨ ਬਲਦੇਵ ਸਿੰਘ ਜੋ ਛੁੱਟੀ ਆਇਆ ਹੋਇਆ ਸੀ, ਉਸ ਦਾ ਫੇਕ ਐਨਕਾਊਂਟਰ ਕੀਤਾ ਗਿਆ। ਇੱਕ ਖੇਤਾਂ ਵਿੱਚ ਕੰਮ ਕਰਦਾ ਨਾਬਾਲਗ ਲਖਵਿੰਦਰ ਲਖਵਿੰਦਰ ਸਿੰਘ ਲੱਖਾ, ਉਸ ਨੂੰ ਵੀ ਪੁਲਿਸ ਦੇ ਵੱਲੋਂ ਚੁੱਕ ਲਿਆ ਗਿਆ ਤੇ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਫਰਜ਼ੀ ਐਨਕਾਊਂਟਰ ਕੀਤਾ ਗਿਆ। ਸਤੰਬਰ ਮਹੀਨੇ ਦਾ ਇਹ ਮਾਮਲਾ ਤੇ ਅੱਜ ਵੀਹ ਸੌ ਪੱਚੀ, ਬੱਤੀ ਸਾਲ ਬਾਅਦ ਇਨਸਾਫ ਮਿਲਿਆ, ਪਰ ਹਾਲੇ ਵੀ ਉਸ ਵੇਲੇ ਦੇ ਕੁਝ ਅਧਿਕਾਰੀ ਬਰੀ ਕਰ ਦਿੱਤੇ ਗਏ ਨੇ ਸਬੂਤਾਂ ਦੀ ਘਾਟ ਦੇ ਕਾਰਨ। ਅਤੇ ਜਿਵੇਂ ਐਡਵੋਕੇਟ ਦੱਸ ਰਹੇ ਸੀ ਕਿ ਕੁੱਲ ਸੈਂਤੀ ਗਵਾਹੀਆਂ ਸੀ ਪਰ ਉੱਨੀ ਹੀ ਭੁਗਤ ਸਕੀਆਂ। ਇਸ ਤੋਂ ਬਿਨਾਂ ਜਿਹੜੇ ਨੌਂ ਲੋਕ ਚਾਰਜ ਸ਼ੀਟ ਗਏ ਕੀਤੇ ਗਏ ਸੀ, ਉਸ ਦੇ ਵਿੱਚੋਂ ਵੀ ਪੰਜ ਤੋਂ ਛੇ ਲੋਕਾਂ ਦੀ ਨੈਚੁਰਲ ਡੈਥ ਹੋ ਗਈ। ਤਾਂ ਬੱਤੀ ਸਾਲ ਬਾਅਦ ਪੀੜਤ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਿਆ, ਜ਼ਖਮਾਂ ਤੇ ਮਰਹਮ ਜ਼ਰੂਰ ਲੱਗੀ ਹੈ, ਪਰ ਇਸ ਦੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ justice delayed is justice denied. ਬੱਤੀ ਸਾਲ ਬਾਅਦ ਇਨਸਾਫ ਜ਼ਰੂਰ ਮਿਲਿਆ ਪਰ ਦੇਰੀ ਜ਼ਰੂਰ ਹੋਈ ਹੈ, ਕਿਉਂਕਿ ਲਗਾਤਾਰ ਟ੍ਰਾਇਲ ਚੱਲਿਆ, ਦੂਜੀ ਧਿਰ ਤਾਕਤਵਰ ਸੀ ਤੇ ਬਹੁਤ ਵਾਰ ਕੇਸ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਪੀੜਤ ਪਰਿਵਾਰ ਦੇ ਵੱਲੋਂ ਜਿਵੇਂ ਦੱਸਿਆ ਗਿਆ, ਬਹੁਤ ਵਾਰ ਲਾਲਚ ਵੀ ਦਿੱਤੇ ਗਏ, ਕਾਨੂੰਨੀ ਲੜਾਈ ਲੜੀ ਗਈ ਉੱਨੀ ਸੌ ਬਾਨਵੇਂ ਤੋਂ ਲੈ ਕੇ ਵੀਹ ਸੌ ਪੱਚੀ ਤੱਕ, ਤੇ ਹਾਲੇ ਵੀ ਜਿਹੜੇ ਉਸ ਵੇਲੇ ਦੇ ਪੁਲਿਸ ਅਫਸਰ ਬਰੀ ਕੀਤੇ ਗਏ ਉਹਨਾਂ ਖਿਲਾਫ ਵੀ ਅਦਾਲਤ ਦੇ ਵਿੱਚ, ਉੱਪਰਲੀ ਅਦਾਲਤ ਦੇ ਵਿੱਚ ਜਾਣ ਦੀ ਗੱਲ ਕਹਿ ਰਿਹਾ ਹੈ ਪਰਿਵਾਰ। ਕਿਸ ਢੰਗ ਦੇ ਨਾਲ ਇਹ ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਹੁਣ ਫੈਸਲਾ ਸੁਣਾਇਆ ਗਿਆ। ਉੱਨੀ ਸੌ ਬਾਨਵੇਂ ਦੇ ਵਿੱਚ ਉਸ ਵੇਲੇ ਦੋ ਨੌਜਵਾਨਾਂ ਦਾ ਫੇਕ ਐਨਕਾਊਂਟਰ ਕਰ ਦਿੱਤਾ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਤਤਕਾਲੀ ਥਾਣੇਦਾਰ ਪੁਰਸ਼ੋਤਮ ਸਿੰਘ ਤੇ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਨਹੀਂ ਕਰ ਸਕਦੀ।
ਹੂੰ
ਹਾਏ, ਮੇਰੇ ਵੀਰ ਨੂੰ ਕੀਤਾ ਕਿਸ ਤਰ੍ਹਾਂ ਕੋ ਕੋ ਕੇ ਮਾਰਿਆ ਇਹਨਾਂ ਨੇ ਮੇਰੇ ਵੀਰ ਨੂੰ।
ਹੂੰ
ਇਹਨਾਂ ਨੇ ਝੂਠੇ ਮੁਕਾਬਲੇ ਬਣਾ ਲਏ ਜੀ, ਅੱਠ ਦਸ ਦਿਨ ਰੱਖ ਕੇ ਮਾਰ ਕੇ ਆਂਦੇ ਆ ਜੀ। ਇਹਨਾਂ ਨੇ ਮੁਕਾਬਲਾ ਬਣਾ ਲਿਆ, ਵੇਖੋ ਕਿੱਦਾਂ ਬਣਾ ਸਕਦੇ ਆ।
ਹੂੰ ਕਿਉਂਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਤੁਸੀਂ ਵੀ ਕਾਫੀ ਲੰਬੀ ਸੀਬੀਆਈ ਕੇਸ ਚੱਲਿਆ, ਗਵਾਹੀਆਂ ਹੋਈ, ਚਾਰਜ ਸ਼ੀਟ ਦੇਖੀ ਦਾਖਲ ਹੋਈ, ਤੁਸੀਂ ਹਰ ਗਵਾਹੀ ਦੇ ਵਿੱਚ ਵੀ ਪਹੁੰਚਦੇ ਰਹੇ ਹੋ, ਗੱਲਬਾਤ ਕਰਦੇ ਰਹੇ ਹੋ। ਹੁਣ ਤੁਸੀਂ ਸੰਤੁਸ਼ਟ ਹੋ, ਸੈਟੀਸਫਾਈ ਹੋ?
ਨਹੀਂ ਜੀ, ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ, ਫਿਰ ਮੇਰੇ ਕਲੇਜੇ ਨੂੰ ਠੰਡ ਪਊਗੀ।
ਹੂੰ ਹੂੰ ਠੀਕ ਹੈ। ਤੇ ਬਿਲਕੁਲ ਕਈ ਚੀਜ਼ਾਂ ਨੂੰ ਲੈ ਕੇ ਜਿਹੜੇ ਹੈਗੇ, ਤੁਸੀਂ ਭਰਾ ਹੋ ਸਰ, ਤੁਸੀਂ ਕੌਣ ਹੋ ਇਹਨਾਂ ਦੇ ਹਸਬੰਡ?
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ
ਤੁਸੀਂ ਵੀ ਨਾਲ ਹੀ ਰਹੇ ਹੋ ਮੈਡਮ ਦੇ ਨਾ, ਕਿਸ ਤਰ੍ਹਾਂ ਵੇਖਦੇ ਹੋ ਸਾਰੀ ਚੀਜ਼ਾਂ ਨੂੰ ਲੈ ਕੇ?
ਨਹੀਂ, ਜਦੋਂ ਘਰ ਚੁੱਕ ਕੇ ਖੜਿਆ ਇੱਦਾਂ ਤੇ ਦਾਦਾ ਕੋਲ ਰੱਖ ਕੇ ਤੇ ਉਹਨਾਂ ਨੂੰ ਜਿੱਦਾਂ ਮੁਕਾਬਲਾ, ਝੂਠਾ ਮੁਕਾਬਲਾ ਬਣਾ ਦਿੱਤਾ ਉਹਨਾਂ ਨੇ।
ਹੂੰ ਹੂੰ ਯਾਨੀ ਕਾਫੀ ਚੀਜ਼ਾਂ ਨੂੰ ਲੈ
ਬੁਲੇਟਿਨ ਚ ਅੱਗੇ ਵਧਦੇ ਹਾਂ। ਸੱਤ ਮੈਂਬਰੀ ਕਮੇਟੀ ਦੇ ਵੱਲੋਂ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਮੀਟਿੰਗ ਲਈ ਸੱਦਾ ਦਿੱਤਾ ਗਿਆ ਏ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੂੰ ਗਿਆਰਾਂ ਫਰਵਰੀ ਨੂੰ ਅਗਲੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ। ਦੱਸ ਦਈਏ ਕਿ ਅੱਜ ਉਸ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ, ਜਿਸ ਦੇ ਬਾਰੇ ਵਿੱਚ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਇਹ ਕਮੇਟੀ ਬਣਾਉਣ ਦੀ ਗੱਲ ਆਖੀ ਸੀ ਤੇ ਅੱਜ ਹੁਣ ਦੋ ਮਹੀਨੇ ਦੋ ਦਿਨ ਬਾਅਦ ਇਸ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ। ਪਹਿਲੀ ਮੀਟਿੰਗ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੂੰ ਇਸ ਕਮੇਟੀ ਦਾ ਮੁਖੀ ਥਾਪਿਆ ਗਿਆ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਈ ਤੇ ਅਗਲੀ ਮੀਟਿੰਗ ਗਿਆਰਾਂ ਫਰਵਰੀ ਨੂੰ ਹੋਣੀ ਹੈ ਤੇ ਜਿਸ ਦੇ ਵਿੱਚ ਹੁਣ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਵੀ ਸੱਦਾ ਦਿੱਤਾ ਗਿਆ। ਗਿਆਰਾਂ ਫਰਵਰੀ ਨੂੰ ਮੀਟਿੰਗ ਹੋਵੇਗੀ, ਉਸ ਦੇ ਵਿੱਚ ਸ਼ਾਮਲ ਹੋਣਗੇ ਤੇ ਭਰਤੀ ਮੁਹਿੰਮ ਤੇ ਚਰਚਾ ਕੀਤੀ ਜਾਵੇਗੀ। ਕੀ ਅਕਾਲੀ ਦਲ ਹੁਕਮਨਾਮੇ ਤਹਿਤ ਭਰਤੀ ਪ੍ਰਕਿਰਿਆ ਸ਼ੁਰੂ ਕਰਨਾ ਚਾਹੁੰਦਾ ਹੈ, ਇਸ ਤੇ ਵਿਚਾਰ ਹੋਏਗਾ। ਅਕਾਲੀ ਦਲ ਦੇ ਸਾਰੇ ਲੀਡਰ ਇਕੱਠੇ ਹੋ ਕੇ ਚੱਲਣ, ਇਹ ਵੀ ਧਾਮੀ ਦੇ ਵੱਲੋਂ ਕਿਹਾ ਗਿਆ ਕਿ ਨਾਰਾਜ਼ਗੀ ਛੱਡ ਕੇ ਸਾਰਿਆਂ ਨੂੰ ਇਕੱਠੇ ਚੱਲਣਾ ਹੋਏਗਾ। ਭਰਤੀ ਪ੍ਰਕਿਰਿਆ ਨੂੰ ਲੈ ਕੇ ਸਾਰੇ ਮੈਂਬਰਾਂ ਦੇ ਵੱਲੋਂ ਅੱਜ ਸੁਝਾਅ ਦਿੱਤੇ ਗਏ ਨੇ। ਪਟਿਆਲਾ ਦੇ ਵਿੱਚ ਸੱਤ ਮੈਂਬਰੀ ਕਮੇਟੀ ਦੀ ਪਲੇਠੀ ਮੀਟਿੰਗ ਹੋਈ ਹੈ ਤੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਈ ਹੈ। ਪ੍ਰੈਸ ਕਾਨਫਰੰਸ ਦੌਰਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ, ਪਰ ਉਹਨਾਂ ਨੇ ਮੀਡੀਆ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਆਪਣੀ ਗੱਲ ਉਹਨਾਂ ਨੇ ਜ਼ਰੂਰ ਰੱਖੀ। ਦੱਸ ਦਈਏ ਕਿ ਸੱਤ ਮੈਂਬਰੀ ਕਮੇਟੀ, ਜਿਸ ਦੇ ਲਈ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇਸ ਕਮੇਟੀ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਭਰਤੀ ਮੁਹਿੰਮ ਸ਼ੁਰੂ ਕਰੇ, ਪਰ ਅਕਾਲੀ ਦਲ ਦੇ ਵੱਲੋਂ ਵਰਕਿੰਗ ਕਮੇਟੀ ਦੇ ਤਹਿਤ ਆਪਣੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤੋਂ ਬਾਅਦ ਅੱਜ ਇਹ ਪਹਿਲੀ ਮੀਟਿੰਗ।
ਨੇ ਸੁਝਾਅ ਦਿੱਤੇ ਆ, ਕਿਉਂਕਿ ਸਿੰਘ ਸਾਹਿਬ ਦਾ ਆਦੇਸ਼ ਭਰਤੀ ਪ੍ਰਕਿਰਿਆ ਪ੍ਰਾਰੰਭ ਕਰਨ ਦਾ ਤੇ ਪਲੱਸ ਜਿਹੜਾ ਉਚੇਚੇ ਤੌਰ ਤੇ ਉਹਨਾਂ ਦਾ ਜਿਹੜਾ ਇੱਕ ਆਦੇਸ਼ ਆ, ਅਸੀਂ ਉਹ ਆਦੇਸ਼ ਨੂੰ ਵੀ ਬੈਠ ਕੇ ਪੜਚੋਲ ਕੀਤੀ ਆ। ਉਹ ਸੀਗਾ ਵੀ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਹੋ ਕੇ ਚੱਲਣ ਦਾ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਆਹ ਜਿਹੜਾ ਪੈਂਡਾ ਵਿਖਰਿਆ ਆ, ਇਹਦੇ ਵਿੱਚ ਕੌਮ ਇੱਕ ਥਾਂ ਇਕੱਠੀ ਹੋਵੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਤੇ ਆਗੂ ਸਹਿਬਾਨ ਆ, ਸਾਰਿਆਂ ਨੂੰ welcome ਆ। ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨ ਤਾਂ ਜੋ ਕੌਮ ਦੀ ਜਿਹੜੀ ਦਿੱਖ ਆ ਉਹ ਨਿੱਗਰ ਤੇ ਨਰੋਈ ਬਣ ਸਕੇ। ਸੋ ਅੱਜ ਇਹ ਸਾਰੀਆਂ ਵਿਚਾਰਾਂ ਹੁਕਮਨਾਮੇ ਦੀ ਲਾਈਟ ਦੇ ਵਿੱਚ, ਹੁਕਮਨਾਮੇ ਦੇ ਹੋਏ ਆਦੇਸ਼ ਅਨੁਸਾਰ ਇਹ ਸਾਰੀ ਬੈਠ ਕੇ ਡਿਸਕਸ ਹੋਈ ਆ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਮਿਤੀ ਦੋ ਬਾਰਾਂ ਵੀਹ ਸੌ ਚੌਵੀ ਨੂੰ ਹੋਏ ਆਦੇਸ਼ ਆਦੇਸ਼ ਅਨੁਸਾਰ ਸੱਤ ਮੈਂਬਰੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਦਾ ਹੁਕਮ ਹੋਇਆ ਸੀ ਹੋ ਗਿਆ ਹੈ। ਕੀ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਹੋਏ ਹੁਕਮ ਅਨੁਸਾਰ ਭਰਤੀ ਪ੍ਰਕਿਰਿਆ ਪ੍ਰਾਰੰਭ ਕਰਨਾ ਚਾਹੁੰਦਾ ਹੈ? ਇਸ ਵਾਸਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਮਿਤੀ ਗਿਆਰਾਂ ਦੋ ਵੀਹ ਸੌ ਪੱਚੀ ਨੂੰ ਬਹਾਦਰਗੜ੍ਹ ਵਿਖੇ ਬੈਠਕ ਵਿੱਚ ਬੈਠਣ ਦਾ ਸੱਦਾ ਦਿੰਦਾ ਹੈ। ਇਹ ਅੱਜ ਬੈਠ ਕੇ ਫੈਸਲਾ ਹੋਇਆ ਕਿ ਜਿਹੜੇ ਸਾਡੇ ਵਰਕਿੰਗ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ, ਉਹ ਗਿਆਰਾਂ ਤਰੀਕ ਨੂੰ ਬੈਠਕ ਦੇ ਵਿੱਚ ਸਾਡੇ ਸੱਤਾਂ ਦੇ ਨਾਲ ਬੈਠਣਗੇ ਤੇ ਬੈਠ ਕੇ ਜਿਹੜਾ ਆ ਇਹ ਸਾਰਾ ਫਿਰ ਉਹ ਡਿਸਕਸ ਕੀਤਾ ਜਾਊਗਾ।
ਤੇ ਉਧਰ ਇਸ ਮੀਟਿੰਗ ਤੋਂ ਬਾਅਦ ਬਾਗੀ ਧੜੇ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਜੇ ਬਲਵਿੰਦਰ ਸਿੰਘ ਭੂੰਦੜ ਸਹਿਮਤ ਹੋਏ ਤਾਂ ਅਕਾਲੀ ਦਲ ਦੇ ਵਿੱਚ ਭਰਤੀ ਨਵੇਂ ਸਿਰੇ ਤੋਂ ਸ਼ੁਰੂ ਹੋਵੇਗੀ। ਸੱਤ ਮੈਂਬਰੀ ਕਮੇਟੀ ਤਹਿਤ ਭਰਤੀ ਹੋਈ ਤਾਂ ਹੀ ਸਭ ਠੀਕ ਹੋਵੇਗਾ ਅਤੇ ਮੀਟਿੰਗ ਦੇ ਵਿੱਚ ਨਵੇਂ ਸਿਰੇ ਤੋਂ ਭਰਤੀ ਦੀ ਮੰਗ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਅਕਾਲੀ ਦਲ ਦੇ ਵਿੱਚ ਜਿਹੜੀ ਭਰਤੀ ਕੀਤੀ ਜਾਣੀ ਹੈ ਉਹ ਨਵੇਂ ਸਿਰੇ ਤੋਂ ਕੀਤੀ ਜਾਵੇ। ਹੁਣ ਤੱਕ ਹੋਈ ਭਰਤੀ ਨੂੰ ਲੋਕਾਂ ਦੀ ਮਾਨਤਾ ਨਹੀਂ ਹੈ ਅਤੇ ਮੌਜੂਦਾ ਭਰਤੀ ਸਿੰਘ ਸਾਹਿਬ ਦੇ ਵੱਲੋਂ ਜਾਰੀ ਹੁਕਮਨਾਮੇ ਦੀ ਵੀ ਸਿੱਧੀ ਉਲੰਘਣਾ ਹੈ, ਇਹ ਕਹਿੰਦੇ ਨਜ਼ਰ ਆਏ ਨੇ ਗੁਰਪ੍ਰਤਾਪ ਸਿੰਘ ਵਡਾਲਾ। ਉਹਨਾਂ ਕਿਹਾ ਕਿ ਹੁਕਮਨਾਮਾ ਲਾਗੂ ਕਰਾਉਣਾ ਐਸਜੀਪੀਸੀ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਤਾਂ ਗੁਰਪ੍ਰਤਾਪ ਸਿੰਘ ਵਡਾਲਾ ਇਹ ਕਹਿੰਦੇ ਨਜ਼ਰ ਆਏ ਨੇ ਇਸ ਮੀਟਿੰਗ ਤੋਂ ਬਾਅਦ ਕਿ ਉਹਨਾਂ ਨੇ ਮੀਟਿੰਗ ਦੇ ਵਿੱਚ ਵੀ ਇਹ ਗੱਲ ਰੱਖੀ ਹੈ ਕਿ ਅਕਾਲੀ ਦਲ ਜੋ ਭਰਤੀ ਚਲਾ ਰਿਹਾ ਹੈ ਉਸ ਨੂੰ ਰੱਦ ਕੀਤਾ ਜਾਵੇ ਤੇ ਨਵੇਂ ਸਿਰਿਓਂ ਭਰਤੀ ਸ਼ੁਰੂ ਕੀਤੀ ਜਾਵੇ। ਹਾਲਾਂਕਿ ਹੁਣ ਗਿਆਰਾਂ ਫਰਵਰੀ ਨੂੰ ਦੁਬਾਰਾ ਤੋਂ ਇਸ ਮਾਮਲੇ ਦੇ ਵਿੱਚ ਮੀਟਿੰਗ ਹੋਣੀ ਹੈ।
ਪ੍ਰਕਿਰਿਆ ਤਾਂ ਮੰਨਣਯੋਗ ਨਹੀਂ ਹੈ, ਉਹ ਤਾਂ ਰੱਦ ਕਰਨੀ ਪਏਗੀ। ਮੀਟਿੰਗ 'ਚ ਕੀ ਗੱਲਬਾਤ ਹੋਈ ਫਿਰ?
ਦੇਖੋ, ਮੀਟਿੰਗ 'ਚ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ, ਉਸ ਹੁਕਮਨਾਮਿਆਂ ਦੀ ਜਿਹੜੀ ਭਾਵਨਾ ਆ, ਉਹਦੇ ਮੁਤਾਬਕ ਹੁਕਮਨਾਮੇ ਲਾਗੂ ਹੋਣੇ ਚਾਹੀਦੇ ਆ। ਸੱਤ ਮੈਂਬਰੀ ਕਮੇਟੀ ਨੂੰ ਜਿੱਥੇ ਅਕਾਲੀ ਦਲ ਵੱਲੋਂ ਨਹੀਂ ਸੀ ਪ੍ਰਵਾਨਿਆ ਗਿਆ ਜਾਂ ਮਾਨਤਾ ਨਹੀਂ ਸੀ ਦਿੱਤੀ, ਹੁਣ ਅੱਜ ਧਾਮੀ ਸਾਹਿਬ ਨੇ ਪਹਿਲੀ ਮੀਟਿੰਗ ਸੱਦੀ, ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਏ। ਲੇਕਿਨ ਸਾਰਿਆਂ ਦੀ ਰਾਏ ਸੀ ਕਿ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਦਾ ਅਧਿਕਾਰ ਸਾਨੂੰ ਅਕਾਲ ਤਖਤ ਸਾਹਿਬ ਨੇ ਦਿੱਤਾ ਆ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ, ਉਹਨਾਂ ਨੂੰ ਇੱਕ ਵਾਰੀ ਪੁੱਛ ਲਈਏ ਕਿ ਤੁਸੀਂ ਇਹ ਜਿਹੜਾ ਅਸੀਂ ਪ੍ਰਾਰੰਭ ਕਰਨਾ ਆ ਇਹ ਸੱਤ ਮੈਂਬਰੀ ਕਮੇਟੀ ਦੇ ਭਰਤੀ, ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਜੇ ਤਾਂ ਸਹਿਮਤ ਹੋਣਗੇ ਤਾਂ that means ਫਿਰ ਤਾਂ ਭਰਤੀ ਨਵੇਂ ਸਿਰੋਂ ਸ਼ੁਰੂ ਹੋਊਗੀ, ਪੁਰਾਣੀ ਭਰਤੀ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਅਗਰ ਉਹ ਕੋਈ ਹੋਰ ਵਿਚਾਰ ਹੋਈ, ਉਹਦੇ ਮੁਤਾਬਕ ਉਦੋਂ ਦੇਖਿਆ ਜਾਊਗਾ।
ਯਾਨੀ ਜਿਹੜੀ ਭਰਤੀ ਪ੍ਰਕਿਰਿਆ ਪਹਿਲਾਂ ਹੁਣ ਤੱਕ ਅਕਾਲੀ ਦਲ ਦਾਅਵਾ ਕਰਦਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਹੋ ਚੁੱਕੀ ਹੈ, ਉਹਨੂੰ ਤਾਂ ਫਿਰ ਅਸੀਂ ਸਪਸ਼ਟ ਤੌਰ ਤੇ ਰੱਦ ਸਮਝੀਏ ਕਿ ਕਿਉਂਕਿ ਤਖਤ ਸਾਹਿਬ ਤੋਂ ਇੱਕ ਕਮੇਟੀ ਬਣਾਈ ਗਈ ਹੈ ਤੇ ਤੁਸੀਂ ਸਾਫ਼ ਕਰ ਦਿੱਤਾ ਹੈ ਕਿ ਉਹ ਭਰਤੀ ਪ੍ਰਕਿਰਿਆ ਜਿਹੜੀ ਹੈ ਉਹ ਸਹੀ ਨਹੀਂ ਹੈ ਤੇ ਉਹਨੂੰ ਮੰਨਿਆ ਨਹੀਂ ਜਾਏਗਾ, ਇਹ ਸਪਸ਼ਟ ਮੰਨ ਲਈਏ।
ਦੇਖੋ, ਉਹਨਾਂ ਨੂੰ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿਰੁੱਧ ਜਾ ਕੇ ਕਰਨੀ ਨਹੀਂ ਸੀ ਚਾਹੀਦੀ। ਸੋ ਇਸ ਕਰਕੇ ਉਹ ਭਰਤੀ ਨੂੰ ਲੋਕਾਂ ਨੇ ਮਾਨਤਾ ਨਹੀਂ ਦਿੱਤੀ, ਲੋਕਾਂ ਦੀ ਕੋਈ ਦਿਲਚਸਪੀ ਨਹੀਂ ਉਸ ਭਰਤੀ ਵਿੱਚ, ਕਰਕੇ ਉਹ ਹੁਕਮਨਾਮਿਆਂ ਦੀ ਸਿੱਧੀ ਉਲੰਘਣਾ ਆ। ਅਸੀਂ ਫਿਰ ਵੀ ਦੇਖੋ ਚਾਹੁੰਦੇ ਹਾਂ, ਬਤੌਰ ਅਸੀਂ ਜ਼ਿੰਮੇਵਾਰ ਪੰਥਕ ਆਗੂ ਹੁੰਦੇ ਹੋਏ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਆ, ਤੇ ਸਾਡਾ ਫਰਜ਼ ਬਣਦਾ ਵੀ ਅਗਰ ਸ਼੍ਰੋਮਣੀ ਅਕਾਲੀ ਦਲ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇ ਕੇ ਇਹਦੀ ਦੇਖ ਰੇਖ ਹੇਠ ਭਰਤੀ ਦੀ ਪ੍ਰਕਿਰਿਆ ਨੂੰ ਪ੍ਰਾਰੰਭ ਕਰਨਾ ਚਾਹੁੰਦਾ ਆ ਤੇ ਸਾਰਾ ਕੁਝ ਠੀਕ ਹੋ ਸਕਦਾ ਫਿਰ।